ਜੋ ਭੋਲੇ ਨਾਲ ਤਾਂ ਜੋ ਅਸੀਂ ਇੱਕ ਵਿਵਾਦ ਸਵਰੂਪ ਦੇ ਵਿੱਚ ਇੱਕ ਸ਼ੋਭਾ ਯਾਤਰਾ ਦਾ ਮਿਲ ਜੁਲ ਕੇ ਆਯੋਜਨ ਕਰਦੇ ਆ ਉਹ ਬਹੁਤ ਬਬੇ ਰੁੱਤ ਪਹੁੰਚ ਗਿਆ ਬਹੁਤ ਆਨੰਦ ਆ ਰਿਹਾ ਫਿਰੇ ਥੋੜੀ ਜਿਹੀ ਬਾਰਿਸ਼ ਨੇ ਕਰਕੇ ਥੋੜਾ ਜਿਹਾ ਲੱਗਿਆ ਸੀਗਾ ਕਿ ਅੱਜ ਪਤਾ ਨਹੀਂ ਸਾਡੀ ਮਿਹਨਤ ਕੀ ਕਹਿੰਦੇ ਆ ਫਲ ਦੇਗੀ ਕਿ ਨਹੀਂ ਦੇਗੀ ਪਰ ਉਹ ਭੋਲੇ ਨਾਲ ਬੱਠੇ ਨੇ ਉਹ ਇੱਕ ਵਾਰੀ ਤਾਂ ਤੁਹਾਡੀ ਪ੍ਰੀਖਿਆ ਜ਼ਰੂਰਾਂ ਦੇ ਦੇ ਤੇ ਅਸੀਂ ਇਹ ਸਭ ਤੋਂ ਛੋੜ ਦਿੱਤਾ ਸੀਗਾ ਕਿ ਪ੍ਰਭੂ ਜੋ ਤੁਹਾਡੀ ਇੱਛਾ ਉਸਾ ਕਰ ਦੋ ਦੇਖੋ ਐਨਾ ਵਧੀਆ ਮਾਹੌਲ ਬਣਾ ਦਿੱਤਾ ਐਨਾ ਵਧੀਆ ਉਹਨਾਂ ਨੇ ਮੌਸਮ ਕਰ ਦਿੱਤਾ ਤੇ ਕਿੰਨਾ ਆਨੰਦ ਆ ਰਿਹਾ ਮੇਰੇ ਖਿਆਲ ਚ ਗੁਰਦਾਸਪੁਰ ਦਾ ਕੋਈ ਵਿਅਕਤੀ ਹੋਣਾ ਜਿਹੜਾ ਉੱਥੇ ਪਹੁੰਚ ਜਗਦਾ ਉਹ ਨਾ ਪਹੁੰਚਿਆ ਹੈ ਦੁਨੀਆ ਭਰੀ ਪਈ ਹੈ ਹਰ ਜਗ੍ਹਾ ਦੇ ਉੱਪਰ ਪਰ ਲੋਕਾਂ ਨੇ ਇੰਨਾ ਵੱਧ ਚੜ ਕੇ ਉਤਸ਼ਾਹ ਦਿੱਤਾ ਮੇਰੇ ਖਿਆਲ ਚ 100 ਤੋਂ ਉੱਪਰ ਤੇ ਲੰਗਰ ਰਸੇ ਦੇ ਲੱਗੇ ਹੋਏ ਸੀਗੇ ਬਾਕੀ ਲੋਕਾਂ ਨੇ ਜਿਸਾ ਆਪਣੇ ਕੀ ਕਹਿੰਦੇ ਆ ਛਕਿਆ ਦੇ ਰੂਪ ਦੇ ਵਿੱਚ ਮੰਦਿਰਾਂ ਦੇ ਵਿੱਚ ਜੋੜਾ ਦੀ ਜਿਹੜੇ ਹੁੰਦੀ ਹੈ ਸੰਗਤ ਹੁੰਦੀ ਹੈ ਉਹਦੇ ਰੂਪ ਦੇ ਵਿੱਚ ਇੰਨੀ ਕਿ ਦੁਨੀਆ ਦੇ ਵਿੱਚ ਆਈ ਨੇ ਆਨੰਦ ਆ ਗਿਆ ਇਸ ਤੋਂ ਇਲਾਵਾ ਟਾਡੇ ਗੁਰਦਾਸਪੁਰ ਦੀ ਇੱਕ ਬੜੀ ਖੁਸ਼ਕਿਸਮਤੀ ਹੈ ਕਿ ਬਹੁਤ ਪਿਆਰ ਮਿਲਦਾ ਤੇ ਭੋਲੇ ਲਾਤੂ ਮਨਨ ਕਿ ਬਾਹਰ ਜਗ੍ਹਾ ਤੇ ਮਿਲਦਾ ਹੈ ਲੇਕਿਨ ਵਿਸ਼ੇਸ਼ ਤੌਰ ਦੇ ਉੱਪਰ ਉਹਨਾਂ ਦਾ ਇੱਕ ਬੱਚਾ ਹੋਣ ਦੇ ਨਾਤੇ ਮੈਨੂੰ ਵੀ ਥੋੜਾ ਜ਼ਿਆਦਾ ਪਿਆਰ ਮਿਲ ਜਾਂਦਾ ਹੈ ਤੁਹਾਡੇ ਅੰਮ੍ਰਿਤਸਰ ਤੋਂ ਸਾਡੇ ਸਾਥੀ ਆਏ ਹੋਏ ਨੇ ਸਾਡੇ ਜਲੰਧਰ ਤੋਂ ਸਾਡੇ ਸਾਥੀ ਆਏ ਹੋਏ ਨੇ ਅਤੇ ਲੁਧਿਆਣਾ ਤੋਂ ਸਾਥੀ ਆਏ ਪਟਾਣਕੋਟ ਤੋਂ ਮੁਕੇਰੀਆਂ ਤੋਂ ਤੋਂ ਸੋ ਮੈਨੀ ਜਗ੍ਹਾ ਤੋਂ ਜਿਹੜੇ ਇੱਥੇ ਲੋਕ ਆਏ ਹੋਏ ਨੇ ਔਰ ਬੜੇ ਗਨਮਾਨਯ ਵਕਤੀ ਜਿਹੜੇ ਆ ਉਹ ਵਿੱਚ ਮਿਲਣ ਸੀਗੇ ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਭੋਲੇ ਨਾ ਸਭ ਤੇ ਸਹੀ ਕਿ ਦੇਖੋ ਨੂੰ ਮਿਲ ਰਿਹਾ ਹੈ ਜੀ ਜੀ ਦੇਖੋ ਸ਼ੰਕਰ ਨੂੰ ਤਾਂ ਪਿਆਰ ਹੀ ਬਹੁਤ ਆਲੀ ਦੁਨੀਆ ਕਰਦੀ ਆ ਠੀਕ ਹੈ ਨਾ ਇਹ ਜੇ ਇੱਕ ਮੌਕਾ ਹੁੰਦਾਗਾ ਕਿ ਉਹਨਾਂ ਨੇ ਆਪਣਾ ਜਿਹੜਾ ਪਿਆਰ ਉਹ ਪ੍ਰਦਰਸ਼ਿਤ ਕਰਨਾ ਹੁੰਦਾ ਤੇ ਮੇਰੇ ਖਿਆਲ ਚ ਜਿਹੋ ਜਿਹੇ ਹਿੰਸਾ ਮੌਸਮ ਹੋ ਗਿਆ ਸੀਗਾ ਤੇ ਲੋਕਾਂ ਨੂੰ ਚੈਰ ਰਹੀ ਸੀਗਾ ਕਿ ਜੇ ਹੋਰ ਕੋਈ ਹੁੰਦਾ ਤੇ ਸ਼ਹਿਰ ਉਹ ਅੰਦਰ ਵੜ ਜਾਂਦੇ ਲੇਕਿਨ ਉਹ ਬੋਲੇ ਨਾਲ ਦਾ ਪਿਆਰ ਆ ਸਭ ਨੂੰ ਬਾਹਰ ਖਿੱਚ ਕੇ ਲਾਇਆ ਤੋ ਸੋ ਅੱਜ ਦੇਖਿਆ ਕਿ ਬਜ਼ੁਰਗ ਵੀ ਸਾਡੇ ਨਾਲ ਨੇ ਬੱਚੇ ਵੀ ਸਾਡੇ ਨਾਲ ਨੇ ਮਾਤਾਵਾ ਭੈਣਾ ਔਰ ਸਭ ਤੋਂ ਵੱਡੀ ਗੱਲ ਸਾਡੇ ਕਿਨਰ ਸਮਾਜ ਜਿਹੜਾ ਆਪਣੇ ਆਪ ਹੀ ਇੱਥੇ ਆਇਆ ਪ੍ਰਭੂ ਦੇ ਜੋ ਵਿਵਾਹ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਉਹਨਾਂ ਨੇ ਵੀ ਜੋ ਆਪਣੀ ਡਿਊਟੀ ਸੀ ਉਹਨਾਂ ਨੇ ਪੂਰੀ ਕੀਤੀ ਕਹਿੰਦੇ ਨੇ ਕਿ ਕੋਈ ਵੀ ਵਿਵਾਹ ਉਹ ਤਾਂ ਸੰਪੂਰਨ ਨਹੀਂ ਹੁੰਦਾ ਜਦੋਂ ਤੱਕ ਕਿੰਨਰ ਜਿਹੜੇ ਆ ਉਹ ਆਪਣਾ ਕੀ ਕਹਿੰਦੇ ਆ ਪਿਆਰ ਨਾਲ ਪ੍ਰਦਰਸ਼ਿਤ ਕਰਨ ਤੋ ਸੋ ਸਾਡਾ ਅੱਜ ਸੰਪੂਰਨ ਵਿਆਹ ਹੋ ਗਿਆ ਬੜਾ ਆਨੰਦ ਆਇਆ ਬੋਲੇ ਨਾਲ ਸਭ ਤੇ ਕਿਰਪਾ ਬਖਸ਼ ਰੱਖੋ ਕੀ ਮੈਸੇਜ ਦੇਣਾ ਚਾਹੋਗੇ ਮੈਂ ਹੀ ਕਵਾਂਗਾ ਕਿ ਹਰ ਸਮੁਦਾਇ ਆਪਣੇ ਦੇਖੋ ਈਸ਼ਵਰ ਨੇ ਸਾਨੂੰ ਸਿਰਫ ਇਨਸਾਨ ਬਣਾਇਆ ਸੀਗਾ ਧਰਮ ਅਸੀਂ ਬਣਾਏ ਨੇ ਲੇਕਿਨ ਜਿਸ ਧਰਮ ਨਾਲ ਵੀ ਤੁਸੀਂ ਜੁੜੇ ਹੋ ਉਹਨੂੰ ਆਪਣਾ ਮੰਨ ਕੇ ਚੱਲੋ ਇਹ ਨਹੀਂ ਹੁੰਦਾ ਕਿ ਤੁਸੀਂ ਸਹੀ ਹੋ ਤੇ ਦੂਸਰਾ ਗਲਤ ਹੈ ਹਰ ਕੋਈ ਜਿੰਨੇ ਵੀ ਧਰਮ ਹੈਗੇ ਨੇ ਸਭ ਮਿਲ ਜੁਲ ਕੇ ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੋ ਕੋਈ ਨਹੀਂ ਰੱਖਿਆ ਲੜਾਈ ਝਗੜੇ ਵਿੱਚ ਕੋਈ ਦੁਸ਼ਤ ਨਹੀਂ ਰੱਖਿਆ ਕੋਈ ਈਰਖਾ ਨਹੀਂ ਰੱਖਿਆ ਸਭ ਮਿਲ ਜੁਲ ਕੇ ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੋ ਔਰ ਸਨਾਤਨ ਜੋ ਧਰਮ ਜੋ ਦੁਨੀਆ ਦਾ ਸਰਬ ਸੇ ਸਤਿ ਧਰਮ ਹੈ ਉਨੀ ਜੋ ਅਨੁਕੰਪਾ ਹੈ ਉਹਨੂੰ ਅੱਗੇ ਵਧਾਓ ਤਾਂ ਕਿ ਪਿਆਰ ਬਣਿਆ ਰਹੇ ਲੋਕਾਂ ਵਿੱਚ ਜੋ ਸਨਾਤਨ ਨੇ ਸੰਦੇਸ਼ ਦਿੱਤਾ ਸੀ ਭਾਈਚਾਰੇ ਦਾ ਉਹ ਅੱਗੇ ਵਧੇ ਧੰਨਵਾਦ ਹਰ ਹਰ ਮਹਾਦੇਵ ਸ਼੍ਰੀ ਬੋਲੇ ਸ਼ੰਕਰਨਾਥ ਜੀ ਕੀ ਜੈ ਮਰ ਯੇਸ਼ਪਬੀ ਟੀਮ ਬਲੱਡ ਆਨਰ ਸੁਸਾਇਟੀ ਗੁਰਦਾਸਪੁਰ ਵੱਲੋਂ ਅੱਜ ਦੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਇਆ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਹੁੰਦੀ ਹੋਈ ਸ਼ੋਭਾ ਯਾਤਰਾ ਇਹ ਜੋ ਮਾਈ ਦਾ ਤਲਾਬ ਮੰਦਿਰ ਤੇ ਵਿਸ਼ਰਾਮ ਕਰੇਗੀ ਇਸ ਸੁਭਜ ਸ਼ੋਭਾ ਯਾਤਰਾ ਨੂੰ ਲੈ ਕੇ ਸ਼ਹਿਰ ਵਾਸੀਆਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆਇਆ ਜਾ ਰਿਹਾ ਔਰ ਵੇਖਣ ਵਾਲੀ ਜਿਹੜੀ ਹੈ ਭਰਾਤ ਹੈ ਸ਼੍ਰੀ ਭੋਲੇ ਦੀ ਭਰਾਤ ਜਿਹੜੀ ਨਿਕਲੀ ਆ ਬਹੁਤ ਹੀ ਆਨੰਦਪੂਰਨ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚੋਂ ਦੀ ਗੁਜ਼ਰਦੀ ਹੋਈ ਇੱਥੇ ਤੱਕ ਪਹੁੰਚੀ ਆ ਤੇ ਮੈਂ ਇੱਕ ਵਾਰੀ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਸ਼ੋਭਾ ਯਾਤਰਾ ਦੇ ਮੌਕੇ ਤੇ ਸ਼ਹਿਮ ਬਧਾਈਆਂ ਲੱਖ ਲੱਖ ਵਧਾਈਆਂ ਕਾਰਾ ਵੀਰ ਬਜਰੰਗ ਹਰ ਹਰ ਮਹਾਦੇਵ ਅੱਜ ਸ਼ਵਰਾਤਰੀ ਦੀ ਸ਼ੋਭਾ ਯਾਤਰਾ ਗੁਰਦਾਸਪੁਰ ਦੇ ਵਿੱਚ ਨਿਕਲਦੀ ਹੈ ਬੜੀ ਧੁੰਮਧਾਂ ਦੇ ਨਾਲ ਪੂਰਾ ਗੁਰਦਾਸਪੁਰ ਸ਼ਹਿਰ ਸੜਕਾਂ ਤੇ ਆਇਆ ਪੂਰੇ ਗੁਰਦਾਸਪੁਰ ਦੇ ਵਿੱਚ ਅੰਨੀ ਗਰ ਰੌਣਕ ਅੱਜ ਇੱਕ ਸਾਤ ਤਹਾਰ ਪੂਰਾ ਸ਼ਵਰਾਤਰੀ ਮੋਹ ਨੰਤਰ ਪੂਰਾ ਜੁਆਏ ਦਾ ਵੇਸੇ ਤਾਸ ਤੇ ਵੇਸੇ ਸਾਰੇ ਜੋ ਨੌਜਵਾਨ ਕਲੱਬ ਵੱਲੋਂ ਸਾਰਿਆਂ ਨੇ ਸੰਗਲਪੁਰੇ ਰੋਡ ਤੇ ਲੰਗਰ ਲਾਇਆ ਹੋਇਆ ਜੀ ਬੋਲੇ ਸ਼ੰਕਰ ਦੀ ਬੜੀ ਕਿਰਪਾ ਵਾ ਅਪਰਪਾਰ ਕਿਰਪਾ ਹੋ ਗਈ ਆ ਅਸੀਂ ਬੜੀ ਧੂਮਤਾ ਨਾਲ ਆ ਸ਼ਰਧਾ ਭਾਵਨਾ ਦੇ ਨਾਲ ਲੰਗਰ ਲਾ ਰਹੇ ਹਾਂ ਜੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਜੀ ਸਾਰੇ ਨੌਜਵਾਨ ਪਾਰਟੀ ਸਾਰਿਆਂ ਨੇ ਇਕੱਠੇ ਹੋ ਗਏ ਜੀ ਜੈ ਸ਼ੰਕਰ ਜੀ ਕੀ ਮੈਸੇਜ ਦੇਣਾ ਚਾਹੋਗੇ ਇਸ ਦੇ ਤੇ ਅਸੀਂ ਕਹਿੰਦੇ ਬੋਲੇ ਨਾਦ ਦੀ ਬਹੁਤ ਕਿਰਪਾ ਆ ਜੀ ਸਾਰਿਆਂ ਦੇ ਮਨੋ ਕਾਮਨਾ ਪੂਰੀਆਂ ਕਰੇ ਬੋਲੇ ਨਾਦ ਦੀ ਜੈ ਮਹਾਰ ਮਹਾਦੇਵ